मैं जितेंद्र कुमार जुगनू, Headlines24 तो आज हम पहुंचे हैं जगराओं पीडीएफ मेले में, जहां पर 18वां पीडीएफ मेला लगा है आज, जो कि 18 सालों से लगातार चल रहा है। यहाँ पे जगराओं मंडी में चल रहा है पीडीएफ मेला और जहाँ पर देश और विदेश के सभी फार्मर आते हैं और अच्छी जानकारी लेते हैं आके। और बड़ी बड़ी कंपनियां, मल्टीनेशनल कंपनियां भी आके अपने स्टॉल लगाती हैं और लोगों को जानकारी देती है पीडीएफ मेले में क्या कुछ हो रहा है। यहाँ पर फार्मरों के लिए काफ़ी कुछ सीखने को मिलता है और बड़ी बड़ी कंपनियां आके समझाती हैं और इनका जो मेन मकसद है फार्मरों को जानकारी देना। आओ, आपको यहाँ की कुछ झलकियाँ दिखाते हैं।
ਦੇ ਵਿੱਚ ਡੈਰੀ ਫਾਰਮਿੰਗ ਨੂੰ ਪ੍ਰਮੋਟਿੰਗ ਤੇ ਲੱਗੀ ਹੋਈ ਹੈ।
ਦੇਖੋ ਜੀ, ਮੈਂ ਇਸ ਮੇਲੇ ਨਾਲ ਪਹਿਲੇ ਮੇਲੇ ਤੋਂ ਜੁੜਿਆ ਹੋਇਆ ਅਤੇ ਤਕਰੀਬਨ ਇਹ 18ਵਾਂ ਮੇਲਾ ਹੈ ਅਤੇ ਮੈਂ 16 ਮੇਲੇ ਅਟੈਂਡ ਕੀਤੇ ਨੇ। ਇਹ ਮੇਲਾ ਦਿਨੋਂ ਦਿਨ ਲਗਾਤਾਰ ਜਿੱਥੋਂ ਤੱਕ ਕਿਸਾਨਾਂ ਦਾ ਖਿੱਚ ਹੈ, ਉਹਦੇ ਵਿੱਚ ਵੀ ਗਿਣਤੀ ਵੱਧ ਰਹੀ ਹੈ ਅਤੇ ਜਿੱਥੋਂ ਤੱਕ ਪੰਜਾਬ ਤੋਂ ਬਾਹਰ ਵਾਲੇ ਐਗਜ਼ੀਬਿਟਰ ਦੀ ਖਿੱਚ ਹੈ, ਉਹਦੀ ਵੀ ਜਿਹੜੀ ਗਿਣਤੀ ਹੈ ਉਹ ਵੱਧ ਰਹੀ ਹੈ। ਇਸ ਮੇਲੇ ਦੇ ਦੌਰਾਨ ਜਿਹੜੀਆਂ ਐਗਜ਼ੀਬਿਸ਼ਨਾਂ ਲਾਈਆਂ ਜਾ ਰਹੀਆਂ, ਜਿਹੜੇ ਬਰੀਡ ਕੰਪੀਟੀਸ਼ਨ ਹੋ ਰਹੇ ਨੇ, ਇਹਨਾਂ ਦੇ ਨਾਲ ਕਿਸਾਨਾਂ ਨੂੰ ਨਾ ਕੇਵਲ ਆਪਣੀ ਪਰਫੋਰਮੈਂਸ ਦਿਖਾਉਣ ਦਾ ਮੌਕਾ ਮਿਲਦਾ ਵੀ ਮੇਰਾ ਹਰਡ ਜਿਹੜਾ ਕਿੰਨਾ ਚੰਗਾ ਹੈ, ਉਹਨਾਂ ਨੂੰ ਉਹਦੇ ਨਾਲ ਬਿਹਤਰ ਮੁੱਲ ਲੈਣ ਦਾ ਵੀ ਮੌਕਾ ਮਿਲਦਾ। ਦੇਖੋ, ਦੁਨੀਆ ਬਦਲ ਰਹੀ ਹੈ। ਸਾਡਾ ਸਾਰਾ ਜਿਹੜਾ ਹੈ ਦੁਨੀਆ ਦੇ ਵਿੱਚ ਟੈਕਨੋਲੋਜੀ, ਦੁਨੀਆ ਦੇ ਵਿੱਚ ਜਿਹੜੀਆਂ ਪਾਲਿਸੀ, ਦੁਨੀਆ ਦੇ ਵਿੱਚ ਜਿਹੜੀਆਂ ਤਕਨੀਕਾਂ ਨੇ, ਉਹਨਾਂ ਸਾਰੀਆਂ ਦੇ ਵਿੱਚ ਚੇਂਜ ਹੋ ਰਹੀ ਹੈ। ਇਸ ਲਈ ਡੇਅਰੀ ਫਾਰਮਰਜ਼ ਨੂੰ ਵੀ ਨਵਾਂ ਨੌਲੇਜ, ਨਵੇਂ ਆਈਡੀਆਜ਼, ਨਵੀਂ ਟੈਕਨੋਲੋਜੀ ਲੈਣ ਵਾਸਤੇ ਲੋੜ ਹੈ, ਬਦਲਾਅ ਦੀ ਲੋੜ ਹੈ ਔਰ ਉਸ ਬਦਲਾਅ ਵਾਸਤੇ ਇਹ ਮੇਲਾ ਜਿਹੜਾ ਹੈ ਬਹੁਤ ਜ਼ਿਆਦਾ ਅੱਛਾ ਰੋਲ ਪਲੇ ਕਰ ਰਿਹਾ। ਇੱਥੇ ਜਿਹੜੀਆਂ ਐਗਜ਼ੀਬਿਸ਼ਨਾਂ ਲੱਗੀਆਂ ਨੇ, ਉਹ ਸਾਰੀਆਂ ਇਹਦੇ 'ਚ ਦੇਸ਼ੀ ਅਤੇ ਵਿਦੇਸ਼ੀ ਦੋਨੇ ਕੰਪਨੀਆਂ ਆਈਆਂ ਨੇ। ਜਿਹੜੀਆਂ ਇੱਥੇ ਲੱਗਣੀਆਂ ਨੇ, ਗੋਸ਼ਟੀਆਂ ਹੋਣੀਆਂ ਨੇ ਕਿਸਾਨਾਂ ਦੇ ਨਾਲ, ਉਹਦੇ ਵਿੱਚ ਜਿਹੜੇ ਸਾਰੇ ਸਟੇਕ ਹੋਲਡਰ ਨੇ, ਜਿਹਦੇ ਵਿੱਚ ਤੁਸੀਂ ਮੈਂ ਕਹਿ ਸਕਦਾ ਵੀ ਜਿਹਦੇ ਸਾਇੰਟਿਸਟ ਵੀ ਨੇ, ਜਿਹਦੇ 'ਚ ਟੈਕਨੋਲੋਜਿਸਟ ਵੀ ਨੇ, ਜਿਹਦੇ 'ਚ ਪ੍ਰਾਈਵੇਟ ਕੰਪਨੀਆਂ ਦੇ ਇੰਪਲਾਈਜ਼ ਵੀ ਨੇ, ਜਿਹਦੇ ਵਿੱਚ ਕਿਸਾਨ ਵੀ ਨੇ, ਉਹ ਸਾਰੇ ਜਿਹੜੇ ਨੇ ਉਹਨਾਂ ਇੱਕੋ ਪਲੇਟਫਾਰਮ 'ਤੇ ਇਕੱਠੇ ਹੁੰਦੇ ਨੇ ਅਤੇ ਜਦੋਂ ਉਹ ਸਾਰਾ ਕੁਝ ਡਿਸਕਸ ਕਰਨਗੇ ਤਾਂ ਡੈਫੀਨੇਟਲੀ ਜਿਹੜੇ ਸਾਡੇ ਕਿਸਾਨ ਨੇ ਉਹ ਨਵੀਆਂ ਤਕਨੀਕਾਂ ਨੂੰ ਬਾਰੇ ਜਾਣਕਾਰੀ ਲੈਣਗੇ, ਉਹਨਾਂ ਨੂੰ ਅਪਣਾਉਣ 'ਚ ਜਿਹੜੇ ਨੇ ਉਹ ਉਤਸ਼ਾਹਤ ਹੋਣਗੇ ਤੇ ਉਹਦੇ ਨਾਲ ਬਿਹਤਰ ਫਾਇਦਾ ਹੋਏਗਾ, ਉਹਨਾਂ ਦੀ ਡੇਅਰੀ ਦਾ ਧੰਦਾ ਜਿਹੜਾ ਹੈ ਉਹ ਵਧੇਗਾ। ਕਿਉਂਕਿ ਮੇਰਾ ਇਹ ਮੰਨਣਾ ਹੈ ਬਹੁਤ ਚੰਗੀ ਤਰ੍ਹਾਂ, ਬੀਇੰਗ ਮਿਲਕ ਫੈਡ ਦੇ ਵਿੱਚ ਵੀ ਰਹਿਣ ਕਰਕੇ ਤੇ ਖੇਤੀਬਾੜੀ ਕਮਿਸ਼ਨਰ ਪੰਜਾਬ ਦਾ ਰਹਿਣ ਕਰਕੇ, ਵੀ ਜੇ ਅਸੀਂ ਦੇਸ਼ ਦੇ ਵਿੱਚ ਤਰੱਕੀ ਕਰਨੀ ਹੈ ਤਾਂ ਸਾਨੂੰ ਡੇਅਰੀ ਤੇ ਖੇਤੀ ਦੇ ਵਿੱਚ ਤਰੱਕੀ ਕਰਨੀ ਪਏਗੀ। ਰੂਰਲ ਲੈਂਡਸਕੇਪ ਦੀ ਜੇ ਅਸੀਂ ਤਬਦੀਲੀ ਕਰਨੀ ਹੈ, ਉਸ ਤਬਦੀਲੀ ਲਈ ਸਾਨੂੰ ਇਹ ਦੋਨੇ ਖੇਤਰ ਨੇ ਜਿਹੜੇ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਪਰਫਾਰਮੈਂਸ ਕਰਨੀ ਪਏਗੀ, ਨਹੀਂ ਤਾਂ ਤੇ ਇਹਦੇ ਨਾਲ ਹੀ ਸਾਡਾ ਦੇਸ਼ ਜਿਹੜਾ ਉਹ ਵਿਕਸਿਤ ਦੇਸ਼ ਬਣ ਸਕੂਗਾ। ਨਹੀਂ ਰੂਰਲ ਲੈਂਡਸਕੇਪ ਦੀ ਬਦਲੀ ਤੋਂ ਬਿਨਾਂ, ਤਬਦੀਲੀ ਤੋਂ ਬਿਨਾਂ ਦੇਸ਼ ਵਿਕਸਿਤ ਨਹੀਂ ਹੋ ਸਕਦਾ।
ਵੀ ਇਹ ਕਿੰਨੇ ਕਿਲੋਮੀਟਰਾਂ ਤੱਕ ਲਾਈਨਾਂ 'ਚ ਪਹਿਲਾ ਦਿਨ ਹੀ ਹੈ, ਪਹਿਲਾ ਸ਼ੋਅ ਆ ਜਿਹੜਾ ਏਸ਼ੀਆ ਦਾ, ਜਿਹਦੇ ਵਿੱਚ ਪ੍ਰੋਪਰ ਸਾਰੇ ਦੇਸ਼ ਦੇ ਫਾਰਮਰ ਆਉਂਦੇ ਆ। ਕੋਈ ਵੀ ਡੇਅਰੀ ਫਾਰਮਰ ਨਹੀਂ ਰਹਿੰਦਾ ਜਿਹੜਾ ਨਹੀਂ ਆਉਂਦਾ। ਐਗਰੀਕਲਚਰ ਵਾਲੇ ਫਾਰਮਰ ਵੀ ਆਉਂਦੇ, ਡੇਅਰੀ ਫਾਰਮਰ, ਕਿਉਂਕਿ ਦੋਨੋਂ ਐਗਜ਼ੀਬਿਸ਼ਨ ਆ, ਐਗਰੀਕਲਚਰ ਦੀ ਵੀ ਹੈ ਤੇ ਡੇਅਰੀ ਦੀ ਵੀ ਹੈ। ਤੇ ਪਰ ਇਹ ਵੱਡੀ ਗੱਲ ਇਹ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਡੇਅਰੀ ਫਾਰਮਿੰਗ ਨੂੰ ਅਪਣਾਉਣ ਵਾਲੇ ਲੋਕ ਹੁਣ ਫਾਰਮਰ ਨਵੇਂ ਜਿਹੜੇ ਆ ਰਹੇ ਆ, ਉਹ ਬਹੁਤ ਸਪੀਡ ਬਣ ਗਈ ਹੈ। ਜਿਹੜੇ ਕੈਨੇਡਾ ਤੋਂ ਵਾਪਸ ਆ ਰਹੇ ਜਾਂ ਕੈਨੇਡਾ ਨਹੀਂ ਜਾਣਾ ਚਾਹੁੰਦੇ, ਉਹ ਇੱਥੇ ਹੀ ਧੰਦਾ ਕਰਨਾ ਚਾਹੁੰਦੇ, ਉਹ ਡੇਅਰੀ ਦੇ ਧੰਦੇ ਨੂੰ ਅਪਣਾ ਰਹੇ ਆ। ਉਹਦਾ ਤੁਸੀਂ ਬਿਲਕੁਲ ਪਿਛਲੇ ਮੇਲੇ ਨਾਲੋਂ ਇਸ ਮੇਲੇ 'ਚ ਫਰਕ ਦੇਖ ਸਕਦੇ ਹੋ। ਮੈਂ ਸਭ ਤੋਂ ਵੱਡੀ ਤੁਹਾਡੇ ਮਾਧਿਅਮ ਰਾਹੀਂ ਇੱਕ ਜ਼ਰੂਰ, ਕਿਉਂਕਿ ਚੈਨਲ ਤੁਹਾਡਾ ਇਹ ਸਾਰੇ ਸ਼ਹਿਰਾਂ ਵਾਲੇ ਵੀ ਸੁਣਦੇ ਆ, ਸਾਡਾ ਇੱਕ ਇਸ ਵਾਰ ਥੀਮ ਆ ਜਿਹੜਾ ਉਹ ਅਡਲਟਰੇਸ਼ਨ ਤੇ ਆ। ਅਸੀਂ ਅਡਲਟਰੇਸ਼ਨ ਤੇ ਬਹੁਤ ਕੰਮ ਕੀਤਾ, ਬੜੇ ਲੋਕ ਅਡਲਟਰੇਸ਼ਨ ਕਰਨ ਵਾਲੇ ਫੜੇ ਆ, ਫੜਾਏ ਆ, ਪਰ ਉਹ ਸਾਰੇ 20-20 ਹਜ਼ਾਰ ਰੁਪਏ ਦਾ ਜੁਰਮਾਨਾ ਲੱਗਦਾ ਤੇ ਛੁੱਟ ਜਾਂਦਾ। ਕੋਈ ਵਧੀਆ ਕਾਨੂੰਨ ਨਹੀਂ ਹੈ, ਕੋਈ ਸਰਕਾਰਾਂ ਦੇ ਵਧੀਆ ਇਹਦੇ ਵਿੱਚ ਰੋਲ ਨਹੀਂ ਹੈਗੇ। ਤੇ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਸਾਨੂੰ ਖਪਤਕਾਰਾਂ ਨੂੰ ਤੇ ਡੇਅਰੀ ਫਾਰਮਰਾਂ ਨੂੰ, ਚਾਹੇ ਆਮ ਕਿਸਾਨਾਂ ਨੂੰ, ਆਮ ਲੋਕਾਂ ਨੂੰ, ਸਮਾਜਿਕ ਤੌਰ ਤੇ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਤੇ ਐਜ ਫਾਰਮਰ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਵਧੀਆ ਪ੍ਰੋਡਕਟ ਜਿਹੜੇ ਲੋਕਾਂ ਦੇ ਤੱਕ ਪਹੁੰਚਣ ਤਾਂ ਕਿ ਉਹਨਾਂ ਦੀ ਸਿਹਤ ਨਾ ਖਰਾਬ ਹੋਵੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਰੇ ਵਿਆਹ ਕਰਦੇ ਆ ਜਾਂ ਘਰਾਂ ਦੇ ਵਿੱਚ ਪ੍ਰੋਡਕਟ ਵਰਤਦੇ ਆ, ਉਹ ਸਾਰੇ ਪੈਕਟ ਬੰਦ ਮਿਲਕ ਐਂਡ ਮਿਲਕ ਪ੍ਰੋਡਕਟ ਵਰਤਣੇ ਚਾਹੀਦੇ, ਖਾਸ ਕਰ ਮਿਲਕ ਪ੍ਰੋਡਕਟ ਜਿਹੜੇ ਪਨੀਰ, ਖੋਆ, ਦੁੱਧ, ਘਿਓ, ਸਾਰਾ ਜੋ ਵੀ ਚੀਜ਼ ਵਰਤਦੇ ਆ। ਫਿਰ ਆਪਣੇ ਆਪ ਜਦੋਂ ਤੁਸੀਂ ਪੈਕਟ ਬੰਦ ਵਰਤੋਗੇ, ਉਹ ਕੰਪਨੀ ਦਾ ਹੁੰਦਾ, ਕੰਪਨੀ ਜ਼ਿੰਮੇਵਾਰ ਆ ਉਹਦੇ ਵਿੱਚ। ਤੇ ਜਿਵੇਂ ਤੁਸੀਂ ਵਿਆਹਾਂ ਦੇ ਵਿੱਚ ਆਪਾਂ ਦੇਖਿਆ ਵਾ ਵੀ ਕੈਟਰ ਆ ਜਿਹੜੇ ਅਡਲਟਰੇਸ਼ਨ ਦਾ ਸਭ ਤੋਂ ਵੱਡੀ ਮਤਲਬ ਉਹ ਉਤਸ਼ਾਹਿਤ ਕਰਦੇ ਇਹਨੂੰ, ਕਿਉਂਕਿ ਉਹ ਤੁਹਾਨੂੰ ਆਪ ਹੀ ਕਹਿੰਦੇ ਜੀ ਤੁਸੀਂ 400 ਰੁਪਏ ਵਾਲਾ ਪਨੀਰ ਕਾਹਨੂੰ ਲੈਣਾ, 225 ਵਾਲਾ ਲੈ ਦਿੰਦੇ ਆ, 250 ਵਾਲਾ ਲੈ ਦਿੰਦੇ ਆ। ਮੈਂ ਸਾਰਿਆਂ ਨੂੰ ਕਹਿੰਦਾ ਜੇ ਤੁਸੀਂ 50 ਲੱਖ ਵਿਆਹ ਤੇ ਲਾਇਆ ਤੇ ਜੇ 50,000 70,000 ਨਾਲ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰੋ। ਬਸ ਮੇਰੀ ਬੇਨਤੀ ਹੈ, ਪੈਕਟ ਬੰਦ ਪ੍ਰੋਡਕਟ ਆ ਜਿਹੜੇ ਉਹ ਵਰਤੋ। ਤੇ ਸ਼ੋਅ ਆ ਜਿਹੜਾ ਇਹ ਨਵੇਂ ਫਾਰਮਰਾਂ ਲਈ ਬਹੁਤ ਉਹਨਾਂ ਨੂੰ ਉਤਸ਼ਾਹਿਤ ਕਰਦਾ ਤੇ ਜਿਹੜੀ ਪੰਜਾਬ ਦੀ ਬਰੀਡ ਆ ਉਹ ਸਾਰੇ ਦੇਸ਼ ਤੱਕ ਪਹੁੰਚਦੀ।
ਕਿੰਨੇ ਦਿਨ ਦਾ ਸ਼ੋਅ ਹੈਗਾ? ਕਿੰਨੇ?
3 ਦਿਨ ਦਾ ਸ਼ੋਅ ਹੈ ਜੀ, ਪਹਿਲਾ ਦਿਨ।
ਠੀਕ ਹੈ, ਤੇ ਕੌਣ ਕੌਣ ਇੱਥੇ 3 ਦਿਨ ਕਿਸ ਤਰੀਕੇ ਨਾਲ ਰਹੇਗਾ?
ਨਹੀਂ, 3 ਦਿਨ ਕੰਪੀਟੀਸ਼ਨ ਆ, ਮਿਲਕਿੰਗ ਕੰਪੀਟੀਸ਼ਨ ਆ, ਬਰੀਡ ਦੇ ਕੰਪੀਟੀਸ਼ਨ, ਹਜ਼ਾਰਾਂ ਹੀ ਹੈ ਪਸ਼ੂ ਜਿਹੜੇ ਮੁਕਾਬਲੇ 'ਚ ਆਏ ਆ। ਉਹ ਤੁਸੀਂ ਕੰਪੀਟੀਸ਼ਨਾਂ ਦੀ ਜ਼ਰੂਰ ਝਲਕ ਦਿਖਾਇਓ ਇੱਕ ਵਾਰ, ਤੁਸੀਂ ਦੇਖੋ ਲੋਕ ਕਿਸ ਤਰੀਕੇ ਨਾਲ ਕੰਪੀਟੀਸ਼ਨ ਲੋਕ ਲੈ ਕੇ ਆਉਂਦੇ ਆ ਤੇ ਉਹ ਤੁਹਾਨੂੰ ਪਤਾ ਲੱਗੂ।
सर, इस बार कोई मिनिस्टर आ रहा है कोई पंजाब का कोई?
ਕੱਲ ਆਉਣਗੇ ਜੀ ਖੁੱਡੀਆਂ ਸਾਹਿਬ, ਖੁੱਡੀਆਂ ਸਾਹਿਬ ਆਉਣਗੇ।
ਕੌਣ ਜੀ?
ਪੀਡੀਐਫਏ ਦੀ ਐਕਸਪੋ ਦੀ ਓਪਨਿੰਗ ਤੇ ਆਏ ਹੋ, ਕੀ ਕਹੋਗੇ ਜੀ? ਕਿਸ ਤਰ੍ਹਾਂ ਦਾ ਇਹ ਪੀਡੀਐਫਏ ਹੈਗਾ ਜੀ? ਤੁਸੀਂ ਪਹਿਲਾਂ ਵੀ ਆਏ ਹੋ ਇੱਥੇ ਕਦੀ ਜਾਂ ਫਸਟ ਟਾਈਮ ਆਏ ਹੋ? ਕੀ ਕਹੋਗੇ ਜੀ?
ਮੈਂ ਡਾਕਟਰ ਓਂਕਾਰ ਸਿੰਘ ਪਰਮਾਰ, ਮੈਂ ਡਾਇਰੈਕਟਰ ਐਕਸਟੈਂਸ਼ਨ ਰਿਟਾਇਰਡ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਸਾਇੰਸ ਯੂਨੀਵਰਸਿਟੀ ਤੋਂ।
ਵਿੱਚ
ਔਰ ਜਿੰਨਾ ਵੀ ਡੇਅਰੀ ਦਾ ਕੰਮ ਹੈਗਾ, ਖਾਸ ਕਰ ਕ੍ਰਾਸ ਬਰੀਡਿੰਗ ਦਾ, ਮੈਂ ਇਸ ਧੰਦੇ ਨਾਲ 1971 ਤੋਂ ਜੁੜਿਆ। ਪੀਡੀਐਫਏ ਇਸ ਤੋਂ ਪਹਿਲੇ ਸਾਡੀ ਇੱਕ ਡੇਅਰੀ ਫਾਰਮਰ ਐਸੋਸੀਏਸ਼ਨ ਹੁੰਦੀ ਸੀ, ਜੋ ਕਿ ਯੂਨੀਵਰਸਿਟੀ ਸ਼ਾਇਦ ਸ਼ੁਰੂ ਕੀਤੀ ਸੀ 1969 ਦੇ ਵਿੱਚ, ਤੋਂ ਛੋਟੇ ਸਕੇਲ ਤੇ ਸੀ। ਉਸ ਤੋਂ ਬਾਅਦ ਸਰਦਾਰ ਦਲਜੀਤ ਸਿੰਘ ਇਹ ਪ੍ਰਧਾਨ ਬਣੇ ਆ 2003 ਦੇ ਵਿੱਚ ਇਸ ਸੰਸਥਾ ਦੇ, ਔਰ 2003 ਤੋਂ ਲੈ ਕੇ ਹਾਲੇ ਤੱਕ ਇਹੀ ਪ੍ਰਧਾਨ ਚੱਲ ਰਹੇ ਹੈਗੇ ਆ। ਔਰ ਮੇਰੇ ਖਿਆਲ 'ਚ ਇਕੱਲੀ ਸੰਸਥਾ ਹੋਣੀ ਹਿੰਦੁਸਤਾਨ 'ਚ ਜਿਹਦੇ ਇੱਕ ਐਡੇ ਡਾਇਨਾਮਿਕ ਲੀਡਰ ਹੈਗੇ ਆ, ਔਰ ਇਹਨਾਂ ਨੇ ਇਸ ਸੰਸਥਾ ਨੂੰ 21-22 ਸਾਲਾਂ ਦੇ ਵਿੱਚ ਇੰਨੀ ਤਰੱਕੀ ਦਿੱਤੀ ਹੈਗੀ ਹੈ ਯੂਨੀਵਰਸਿਟੀ ਦੀ ਗਾਈਡੈਂਸ ਦੇ ਨਾਲ ਔਰ ਖੇਤੀਬਾੜੀ ਜਿਹੜੇ ਫਾਰਮਰ, ਸਾਡੇ ਡੇਅਰੀ ਫਾਰਮਰ ਹੈਗੇ ਆ, ਉਹਨਾਂ ਦੇ ਨਾਲ। ਕ੍ਰਾਸ ਬਰੀਡਿੰਗ ਦੀ ਸ਼ੁਰੂਆਤ ਹਿੰਦੁਸਤਾਨ 'ਚ ਹੋਈ ਸੀ, ਲੇਕਿਨ ਜਿਹੜੀ ਕਾਮਯਾਬੀ ਕ੍ਰਾਸ ਬਰੀਡਿੰਗ ਨੂੰ ਔਰ ਕੈਟਲ ਬਰੀਡਿੰਗ ਨੂੰ ਪੰਜਾਬ 'ਚ ਮਿਲੀ ਹੈ, ਉਹ ਹਿੰਦੁਸਤਾਨ 'ਚ ਕਿਤੇ ਨਹੀਂ ਮਿਲੀ। ਇੱਥੇ ਮੈਨੂੰ ਯਾਦ ਹੈ ਕਿ ਜਦੋਂ ਅਸੀਂ 1974-75 ਦੇ ਵਿੱਚ ਸਾਡੇ ਡੇਅਰੀ ਫਾਰਮ ਦੀ ਇੱਕ ਗਾਂ 50 ਕਿਲੋ ਦੁੱਧ ਦਿੱਤਾ ਸੀ ਉਹਨੇ, 50.9 ਕਿਲੋ, ਤੇ ਸਾਨੂੰ ਲੋਕੀ ਕਹਿੰਦੇ ਸੀ ਨਹੀਂ, ਤੁਸੀਂ ਗੱਪ ਮਾਰਦੇ ਹੋ, ਝੂਠ ਬੋਲਦੇ ਹੋ, ਇੰਨਾ ਦੁੱਧ ਗਾਂ ਨਹੀਂ ਦੇ ਸਕਦੀ। ਔਰ ਹੁਣ ਤੁਸੀਂ ਦੇਖੋ, ਉਸੇ ਸੂਬੇ ਦੇ ਵਿੱਚ ਇੱਥੋਂ ਦਾ ਡੇਅਰੀ ਫਾਰਮਰ ਦਾ ਮੇਲਾ ਜਿੱਥੇ ਲੱਗਦਾ ਹੈ, ਇਹਨਾਂ ਦਾ ਰਿਕਾਰਡ 74 ਕਿਲੋ ਦਾ ਹੈ। 74 ਕਿਲੋ ਦੁੱਧ ਪੈਦਾ ਕਰਨਾ ਇੱਕ ਦਿਨ ਦੇ ਵਿੱਚ, ਇਹ ਤਰੱਕੀ ਦੱਸਦਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਦੁੱਧ ਉਤਪਾਦਨ ਦੇ ਵਿੱਚ ਕਿੰਨੀ ਤਰੱਕੀ ਕੀਤੀ ਹੈ। ਉਹਦੇ ਵਿੱਚ ਤੁਸੀਂ ਕੋਈ ਵੀ ਟੈਕਨੋਲੋਜੀ ਲੈ ਲਓ ਬਰੀਡਿੰਗ ਇੰਪਰੂਵਮੈਂਟ ਦੀ, ਇਸ ਵੇਲੇ ਸਾਰੀ ਵਰਲਡ ਕਲਾਸ ਕੰਪਨੀਆਂ ਜਿੱਥੇ ਵੀ ਕਿਤੇ ਸੀਮਨ ਪ੍ਰੋਡਕਸ਼ਨ ਹੈਗੀ ਹੈ ਹੋਲਸਟੀਨ ਫਰੀਜ਼ਨ ਦੀ, ਉਹ ਸਾਰੀਆਂ ਕੰਪਨੀਆਂ ਇੱਥੇ ਆਪਣੇ ਸਟਾਲ ਲਾਉਂਦੀਆਂ ਔਰ ਫਾਰਮਰ ਆਪਣੀ ਮਰਜ਼ੀ ਮੁਤਾਬਕ ਜਿਹੜੀ ਵੀ ਬੁੱਲ ਦਾ ਸੀਮਨ ਉਹਨਾਂ ਨੂੰ ਚੰਗਾ ਲੱਗਦਾ, ਉਹ ਦੇਖਦੇ ਆ ਕਿ ਮੈਨੂੰ ਕਿੱਦਾਂ ਦੀ ਮੈਂ ਗਾਈਆਂ ਪੈਦਾ ਕਰਨੀਆਂ, ਉਹ ਸੀਮਨ ਇੱਥੋਂ ਉਹਨਾਂ ਕੰਪਨੀ ਤੋਂ ਪਰਚੇਸ ਕਰਦੇ ਹੈਗੇ। ਫੀਡਿੰਗ ਦੀ, ਕਿਉਂਕਿ ਜਦ ਤੱਕ ਚੰਗੇ ਜਾਨਵਰ ਪੈਦਾ ਕਰਕੇ ਜਦੋਂ ਅਸੀਂ ਉਹਨੂੰ ਚੰਗੀ ਫੀਡਿੰਗ ਨਹੀਂ ਕਰਾਂਗੇ, ਉਹਨਾਂ ਦਾ ਪੂਰਾ ਭਾਰ ਨਹੀਂ ਹੋਏਗਾ, ਅਸੀਂ ਉਹਨਾਂ ਤੋਂ ਪੂਰਾ ਦੁੱਧ ਨਹੀਂ ਲੈ ਸਕਦੇ। ਇਸ ਕਰਕੇ ਫੀਡ ਇੰਪਰੂਵਮੈਂਟ ਕੀਤੀ, ਉਹਨਾਂ ਦੀ ਫੀਡਿੰਗ ਦੀ ਟੈਕਨੋਲੋਜੀ ਬਣਾਈ ਕਿ ਕਿੰਨਾ ਦਾਣਾ ਪਾਉਣਾ ਚਾਹੀਦਾ, ਕਿੰਨਾ ਹਰਾ ਚਾਰਾ ਪਾਉਣਾ ਚਾਹੀਦਾ।
ਓਵਰਆਲ ਬੈਸਟ ਐਫਰਟਸ ਹੈ ਜੀ।
ਬਹੁਤ ਬੈਸਟ ਐਫਰਟ ਕੀਤੀਆਂ। ਉਹਦੇ ਨਾਲ ਨਾਲ ਬਿਮਾਰੀਆਂ ਦਾ ਕੰਟਰੋਲ, ਇਹ ਵੀ ਜ਼ਰੂਰੀ ਹੈਗਾ। ਔਰ ਉਹਦੇ ਨਾਲ ਨਾਲ ਇਹਨਾਂ ਨੇ ਦੱਸਿਆ ਕਿ ਦੁੱਧ ਦੀ ਮਾਰਕੀਟਿੰਗ ਕਿੱਦਾਂ ਕਰਨੀ ਹੈ, ਦੁੱਧ ਦੀ ਪ੍ਰੋਸੈਸਿੰਗ ਕਿੱਦਾਂ ਕਰਨੀ ਹੈ, ਤਾਂ ਕਿ ਅਸੀਂ ਉਹਨੂੰ ਲਾਹੇਵੰਦ ਧੰਦਾ ਬਣਾ ਸਕੀਏ। ਇਸ ਵੇਲੇ ਸਾਰੇ ਹਿੰਦੁਸਤਾਨ 'ਚ ਡਾਈਵਰਸਿਫਿਕੇਸ਼ਨ ਆਫ ਐਗਰੀਕਲਚਰ ਗੱਲ ਚੱਲਦੀ ਹੈ, ਉਹਦੇ ਵਿੱਚ ਇੱਕ ਡੇਅਰੀ ਫਾਰਮ ਇੱਕ ਇਹੋ ਜਿਹਾ ਧੰਦਾ ਹੈ ਜਿਹੜਾ ਕਿ ਐਗਰੀਕਲਚਰ ਫਾਰਮਿੰਗ ਵਿੱਚ ਡਿਵਰਸੀਫਿਕੇਸ਼ਨ ਲਿਆਉਣ ਵਾਸਤੇ ਬਹੁਤ ਸਹਾਈ ਹੋ ਸਕਦਾ ਹੈਗਾ।
ਜੀ।
ਸਾਡੀ ਇੱਕ ਸਟੱਡੀ ਹੈਗੀ ਹੈ ਬਹੁਤ ਪੁਰਾਣੀ, ਸਾਨੂੰ ਇੱਕ ਫੋਰਡ ਫਾਊਂਡੇਸ਼ਨ ਦਾ ਪ੍ਰੋਜੈਕਟ ਮਿਲਿਆ ਸੀ 71-72 ਚ। ਉਹਦੇ 'ਚ ਅਸੀਂ ਦੱਸਿਆ ਸੀ ਕਿ ਉਹ ਇੰਟੈਂਸੀਫਾਈਡ ਕ੍ਰੌਪਿੰਗ ਮਿਲਕ ਪ੍ਰੋਡਕਸ਼ਨ ਸੀ ਕਿ ਜੇ ਆਪਾਂ ਖੇਤੀ ਨੂੰ ਦੇ ਨਾਲ ਡੇਅਰੀ ਫਾਰਮਿੰਗ ਕਰਾਂਗੇ ਤੇ ਇਹਦਾ ਫਾਇਦਾ ਵੀ ਹੋਏਗਾ, ਉਹਦੇ ਨਾਲ ਜਿਹੜੀ ਸਾਡੀ ਖੇਤੀ ਦੀ ਪ੍ਰੋਡਕਸ਼ਨ ਉਹ ਵੀ ਚੰਗੀ ਵਧੇਗੀ, ਉਹਦੇ ਨਾਲ ਡੇਅਰੀ ਫਾਰਮਿੰਗ ਬਹੁਤ ਕਾਮਯਾਬ ਹੋਏਗਾ।
ਜੀ।
ਔਰ ਮੈਨੂੰ ਉਮੀਦ ਹੈ ਕਿ ਇੱਦਾਂ ਦੇ ਮੇਲੇ ਸਾਰੇ ਹਿੰਦੁਸਤਾਨ 'ਚ ਲੱਗਣੇ ਚਾਹੀਦੇ ਹਨ। ਇਹ ਫਾਰਮਰ ਅਪਣਾਉਂਦੇ ਆ, ਇਹਨਾਂ ਦਾ ਸਾਰੀ ਮੈਨੇਜਮੈਂਟ ਆਪਣੀ ਹੈਗੀ ਹੈ ਔਰ ਇੰਡੀਪੈਂਡੈਂਟ ਕੰਮ ਕਰਦੇ ਆ।
ਜੀ। ਜੀ।
ਮੈਂ ਆਪਣੀਆਂ ਸ਼ੁਭ ਇੱਛਾਵਾਂ ਦਿੰਦਾ ਔਰ ਇਹਨਾਂ ਦੀ ਸੰਸਥਾ ਨੂੰ ਹੋਰ ਉਮੀਦ ਕਰਦਾ ਅੱਗੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਬਹੁਤ ਬਹੁਤ ਧੰਨਵਾਦ।
Thank you.